ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਅਲਸੀ ਦੀਆਂ ਪਿੰਨੀਆਂ ਬਣਾਵਾਂਗੇ ਤੇ ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਆਪਾਂ ਜਿਹੜਾ ਸਮਾਨ ਲਿਆ ਹੋਇਆ ਆ, 2 ਕਿਲੋ ਜਿਹੜੀ ਅਲਸੀ ਆ, ਪੀਸੀ ਹੋਈ ਅਲਸੀ ਆਪਾਂ ਲੈ ਕੇ ਆਏ ਸੀਗੇ ਮਾਰਕੀਟ ਵਿੱਚੋਂ। ਨਾਲ ਦੀ ਨਾਲ ਆਪਾਂ ਜਿਹੜਾ ਇਹਦੇ ਵਿੱਚ 1.5 ਕਿਲੋ ਗੁੜ ਜਿਹੜਾ ਉਹ ਪਾ ਲੈਣਾ ਆ। ਗੁੜ ਨੂੰ ਆਪਾਂ ਛੋਟਾ ਛੋਟਾ ਕਰਕੇ ਤੋੜ ਲਿਆ ਆ ਤੇ 2 ਕਿਲੋ ਦੇ ਕਰੀਬ ਇਹਦੇ ਵਿੱਚ ਆਟਾ ਪਾਵਾਂਗੇ ਆਪਾਂ। 2 ਕਿਲੋ ਹੀ ਆਪਾਂ ਇਹਦੇ ਵਿੱਚ ਘਿਓ ਲਿਆ ਹੋਇਆ ਵਾ। ਬਾਕੀ ਡਰਾਈ ਫਰੂਟ ਕਿਸੇ ਤਰ੍ਹਾਂ ਦਾ ਵੀ ਆਪਾਂ ਇਹਦੇ ਵਿੱਚ ਨਹੀਂ ਵਰਤਿਆ। ਹੁਣ ਆਪਾਂ ਅਲਸੀ ਨੂੰ ਚੰਗੀ ਤਰ੍ਹਾਂ ਜਿਹੜਾ ਆ ਭੁੰਨ ਲੈਂਦੇ ਆ। ਅਜੇ ਕੜਾਹੀ ਬਿਲਕੁਲ ਠੰਡੀ ਆ, ਇੰਨਾ ਸੇਕ ਨਹੀਂ ਹੈਗਾ। ਅੱਗ ਥੋੜ੍ਹੀ ਵੱਧ ਰੱਖਾਂਗੇ। ਜਦੋਂ ਜਦੋਂ ਆਪਣੀ ਕੜਾਹੀ ਨੇ ਸੇਕ ਫੜ ਲਿਆ ਤਾਂ ਅੱਗ ਜਿਹੜੀ ਘੱਟ ਕਰ ਦੇਵਾਂਗੇ। ਕੜਛੀ ਜਿਹੜੀ ਹੈ ਨਾਲ ਦੀ ਨਾਲ ਚਲਾਉਂਦੇ ਰਹਿਣਾ ਵਾ। ਕੜਛੀ ਜਿਹੜੀ ਚਲਾਉਣੀ ਬੰਦ ਨਹੀਂ ਕਰਨੀ ਕੜਾਹੀ ਦੇ ਵਿੱਚ, ਨਹੀਂ ਤਾਂ ਅਲਸੀ ਹੇਠਾਂ ਲੱਗ ਜਾਂਦੀ ਤਲੇ ਦੇ। ਘਿਓ ਜਿਹੜਾ ਉਹ ਵੀ ਆਪਾਂ ਡਿੱਗੀ ਚੋਂ ਬਾਹਰ ਕੱਢ ਲੈਂਦੇ ਹਾਂ। ਕੱਢ ਕੇ ਤੇ ਫਿਰ ਆਪਾਂ ਇਹਨੂੰ ਨਾਲ ਦੀ ਨਾਲ ਜਦੋਂ ਫਿਰ ਚਾਸ਼ਨੀ ਬਣਾਵਾਂਗੇ ਉਹਦੇ ਵਿੱਚ ਹੀ ਪਾਵਾਂਗੇ। ਬਿਲਕੁਲ ਦੇਸੀ ਤਰੀਕਾ ਆ, ਬਹੁਤ ਸਾਰੇ ਤਰੀਕੇ ਅਲਸੀ ਬਣਾਉਣ ਦੇ।
ਇਹ ਵਾਲਾ ਤਰੀਕਾ ਡੈਡੀ ਜੀ ਦਾ ਦੱਸਿਆ ਹੋਇਆ ਕਿ ਅਸੀਂ ਪੁਰਾਣੇ ਸਮੇਂ ਵਿੱਚ ਇਸੇ ਤਰ੍ਹਾਂ ਹੀ ਅਲਸੀ ਬਣਾਉਂਦੇ ਆ ਰਹੇ ਹਾਂ ਤੇ ਬੜਾ ਸਾਦਾ ਜਿਹਾ ਢੰਗ ਆ।
ਜਿਹੜੀ ਆਪਾਂ ਪਹਿਲਾਂ ਅਲਸੀ ਬਣਾਈ ਸੀ ਉਹਦਾ ਤਰੀਕਾ ਥੋੜ੍ਹਾ ਅਲੱਗ ਸੀਗਾ ਤੇ ਇਹ ਵਾਲਾ ਤਰੀਕਾ ਬਿਲਕੁਲ ਹੀ ਦੇਸੀ ਆ। ਹੁਣ ਅੱਗ ਆਪਾਂ ਬਹੁਤ ਜ਼ਿਆਦਾ ਤੇਜ਼ ਕੀਤੀ ਹੈ ਕਿਉਂਕਿ ਜਿਹੜੀ ਕੜਾਹੀ ਆ ਉਹ ਵੀ ਥੋੜ੍ਹੀ ਅਜੇ ਸੇਕ ਨਹੀਂ ਫੜਿਆ ਉਹਨੇ ਤੇ ਨਾ ਹੀ ਆਪਣੀ ਲੋਅ ਗਰਮ ਹੋਈ ਸੀ, ਕਿਉਂਕਿ ਲੋਅ ਜਿਹੜੀ ਲੋਹੇ ਦੀ ਆ। ਅਲਸੀ ਦੀਆਂ ਪਿੰਨੀਆਂ ਆਪਾਂ ਬੱਚਿਆਂ ਨੂੰ ਖਾਣ ਵਾਸਤੇ ਬਹੁਤ ਘੱਟ ਮਾਤਰਾ ਵਿੱਚ ਦਿੰਦੇ ਹਾਂ। ਬੱਚਿਆਂ ਨੂੰ ਇਹ ਜ਼ਿਆਦਾ ਦੇਣੀਆਂ ਸਹੀ ਨਹੀਂ ਹੈਗੀਆਂ। ਬਜ਼ੁਰਗਾਂ ਵਾਸਤੇ ਅਲਸੀ ਕਾਫੀ ਵਧੀਆ ਹੁੰਦੀ ਆ ਖਾਣ ਵਾਸਤੇ। ਬਾਕੀ ਡੈਡੀ ਜੀ ਜਿਹੜੇ ਆ ਉਹ ਅਲਸੀ ਖਾਣ ਦੇ ਜ਼ਿਆਦਾ ਸ਼ੌਕੀਨ ਆ। ਜ਼ਿਆਦਾਤਰ ਅਲਸੀ ਜਿਹੜੀ ਆ ਉਹ ਮਿੱਠੇ ਤੇਲ ਵਿੱਚ ਵੀ ਬਣਾਈ ਜਾਂਦੀ ਆ, ਲੇਕਿਨ ਆਪਾਂ ਦੇਸੀ ਘਿਓ ਦੇ ਵਿੱਚ ਹੀ ਬਣਾ ਰਹੇ ਹਾਂ।
ਹੁਣ ਆਪਾਂ ਕੜਾਹੀ ਹੇਠਾਂ ਉਤਾਰ ਲੈਂਦੇ ਹਾਂ। ਅਲਸੀ ਆਪਣੀ ਭੁੱਜ ਚੁੱਕੀ ਹੈ ਤੇ ਆਪਾਂ ਇਹਦੇ ਵਿੱਚ ਅਜੇ ਵੀ ਕੜਛੀ ਫੇਰ ਰਹੇ ਹਾਂ ਕਿ ਕੜਾਹੀ ਬਹੁਤ ਜ਼ਿਆਦਾ ਗਰਮ ਹੇਠਾਂ ਨਾ ਲੱਗੇ। ਬਾਕੀ ਜਦੋਂ ਇਹ ਭੁੱਜ ਜਾਂਦੀ ਹੈ ਤੇ ਪੂਰਾ ਘਰ ਜਿਹੜਾ ਇਹਦੀ ਖੁਸ਼ਬੂ ਦੇ ਨਾਲ ਮਹਿਕ ਜਾਂਦਾ ਆ ਤੇ ਇਹਦੀ ਤਿਰੜ ਤਿਰੜ ਦੀ ਆਵਾਜ਼ ਆਉਂਦੀ ਹੈ, ਪਤਾ ਚੱਲ ਜਾਂਦਾ ਕਿ ਅਲਸੀ ਭੁੱਜ ਚੁੱਕੀ ਆ।
ਤੇ ਆਪਾਂ ਨਾਲ ਦੀ ਨਾਲ ਜਿਹੜਾ ਆਟਾ ਆ ਉਹਨੂੰ ਵੀ ਆਪਾਂ ਬਿਨਾਂ ਘਿਓ ਤੋਂ ਹੀ ਭੁੰਨਿਆ ਆ। ਦੋਵੇਂ ਚੀਜ਼ਾਂ ਭੁੰਨ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਛਾਣ ਲਿਆ ਸੀ, ਛਾਣ ਕੇ ਅਲੱਗ ਕਰਕੇ ਰੱਖ ਲਿਆ। ਹੁਣ ਉਸੇ ਕੜਾਹੀ ਦੇ ਵਿੱਚ ਆਪਾਂ ਜਿਹੜਾ ਗੁੜ ਵਾ ਪਾ ਦਿੱਤਾ ਆ। ਅੱਧਾ ਗਲਾਸ ਇਹਦੇ ਵਿੱਚ ਪਾਣੀ ਦਾ ਪਾਵਾਂਗੇ। ਗੁੜ ਜਿਹੜਾ ਪਿਘਲਣਾ ਸ਼ੁਰੂ ਹੋ ਚੁੱਕਾ ਆ ਤੇ ਇੱਕ ਪੇਸੀ ਗੁੜ ਦੀ ਹੋਰ ਭੰਨ ਕੇ ਪਾਈ ਇਹਦੇ ਵਿੱਚ। 1.75 ਕਿਲੋ ਦੇ ਕਰੀਬ ਇਹਦੇ ਵਿੱਚ ਗੁੜ ਜਿਹੜਾ ਆਪਾਂ ਪਾ ਲਿਆ ਆ। ਜਦੋਂ ਇਹ ਗੁੜ ਜਿਹੜਾ ਵਾ ਉਹ ਮੈਲਟ ਹੋਣਾ ਸ਼ੁਰੂ ਹੋ ਜਾਊਗਾ ਤਾਂ ਆਪਾਂ ਇਹਦੇ ਵਿੱਚ ਜਿਹੜਾ ਵਾ ਘਿਓ ਪਾਉਣਾ ਸ਼ੁਰੂ ਕਰ ਦਿੱਤਾ। ਹੁਣ ਸਾਰਾ ਘਿਓ ਇਸੇ ਤਰ੍ਹਾਂ ਇਹਦੇ ਵਿੱਚ ਪਾ ਦੇਵਾਂਗੇ। ਦੋਵੇਂ ਚੀਜ਼ਾਂ ਚੰਗੀ ਤਰ੍ਹਾਂ ਜਦੋਂ ਮਿਕਸ ਹੋ ਜਾਣਗੀਆਂ ਤਾਂ ਫਿਰ ਉਹਦੇ ਵਿੱਚ ਬਾਕੀ ਦਾ ਸਮਾਨ ਜਿਹੜਾ ਪਾ ਦਿੱਤਾ ਜਾਊਗਾ।
ਅਲਸੀ ਸਿਹਤ ਵਾਸਤੇ ਕਾਫੀ ਫਾਇਦੇਮੰਦ ਆ, ਲੇਕਿਨ ਇਹਨੂੰ ਖਾਣਾ ਜਿਹੜਾ ਆ ਘੱਟ ਮਾਤਰਾ ਵਿੱਚ ਹੀ ਚਾਹੀਦਾ ਆ। ਬਹੁਤ ਜ਼ਿਆਦਾ ਮਾਤਰਾ ਵਿੱਚ ਜਿਹੜੀਆਂ ਪਿੰਨੀਆਂ ਨਹੀਂ ਖਾਣੀਆਂ ਚਾਹੀਦੀਆਂ। ਰੋਜ਼ ਦੀ ਇੱਕ ਪਿੰਨੀ ਖਾਣ ਵਾਸਤੇ ਕਾਫੀ ਆ। ਨਾਲ ਦੀ ਨਾਲ ਆਪਾਂ ਇਹਦੇ ਵਿੱਚ ਇਹ ਦੱਸ ਦਿੰਦੇ ਆ ਕਿ ਕੋਈ ਵੀ ਡਰਾਈ ਫਰੂਟ ਦੀ ਵਰਤੋਂ ਨਹੀਂ ਕੀਤੀ ਗਈ, ਬਿਲਕੁਲ ਹੀ ਸਿੰਪਲ ਤਰੀਕੇ ਦੇ ਨਾਲ ਅਲਸੀ ਬਣਾਈ ਗਈ ਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਬਹੁਤ ਸਾਰੀ ਮਾਤਰਾ ਦੇ ਵਿੱਚ ਆਪਣੇ ਮਨਪਸੰਦ ਹਰ ਇੱਕ ਚੀਜ਼ ਜਿਹੜੀ ਵਿੱਚ ਐਡ ਕਰ ਸਕਦੇ ਹੋ। ਫੁੱਲ ਮਖਾਣੇ, ਗੂੰਦ ਤਾਂ ਮਗਜ਼, ਹੋਰ ਮੇਵੇ, ਕਾਫੀ ਤਰ੍ਹਾਂ ਦੇ ਡਰਾਈ ਫਰੂਟ ਆ ਆਪਣੀ ਪਸੰਦ ਦੇ ਆਪਾਂ ਇਹਦੇ ਵਿੱਚ ਫਰਾਈ ਕਰਕੇ ਪੀਸ ਕੇ ਤੇ ਐਡ ਕਰ ਸਕਦੇ ਹਾਂ, ਲੇਕਿਨ ਇਹਦੇ ਵਿੱਚ ਆਪਾਂ ਕੋਈ ਵੀ ਚੀਜ਼ ਨਹੀਂ ਪਾਈ। ਹੁਣ ਵੇਖ ਸਕਦੇ ਹੋ ਕਿ ਅਲਸੀ ਜਿਹੜੀ ਆ ਉਹ ਆਪਾਂ ਇਹਦੇ ਵਿੱਚ ਪਾਉਣੀ ਸ਼ੁਰੂ ਕਰ ਦਿੱਤੀ ਆ, ਕਿਉਂਕਿ ਘਿਓ ਅਤੇ ਜਿਹੜਾ ਗੁੜ ਵਾ ਪੂਰੀ ਤਰ੍ਹਾਂ ਮੈਲਟ ਹੋ ਚੁੱਕਾ ਸੀਗਾ। ਹੁਣ ਫਟਾਫਟ ਇਹਦੇ ਵਿੱਚ ਆਪਾਂ ਸਾਰਾ ਜਿਹੜਾ ਵਾ ਮਿਕਸਚਰ ਜਿਹੜਾ ਵਾ ਉਹ ਪਾ ਕੇ ਤੇ ਇਹਨੂੰ ਮਿਕਸ ਕਰ ਦਿੰਦੇ ਆ। ਅੱਗ ਦਾ ਸੇਕ ਜਿਹੜਾ ਬਿਲਕੁਲ ਘੱਟ ਕਰ ਲੈਣਾ ਹੁੰਦਾ ਆ ਇਸ ਟਾਈਮ। ਚੰਗੀ ਤਰ੍ਹਾਂ ਰਲਾਉਂਦੇ ਹੋਏ ਆਪਾਂ ਇਹਨੂੰ ਹੁਣ ਕੜਾਹੀ ਨੂੰ ਹੇਠਾਂ ਉਤਾਰ ਲੈਂਦੇ ਹਾਂ।
ਅਲਸੀ ਖਾਣ ਦਾ ਜਿਉਂ-ਜਿਉਂ ਸਰੀਰ ਨੂੰ ਫਾਇਦਾ ਮਿਲਦਾ ਆ ਤਾਂ ਇਹ ਵਾਲਾਂ ਵਾਸਤੇ ਵੀ ਕਾਫੀ ਫਾਇਦੇਮੰਦ ਆ ਅਤੇ ਆਪਣੀ ਸਕਿਨ ਵਾਸਤੇ ਵੀ ਬਹੁਤ ਹੀ ਜ਼ਿਆਦਾ ਲਾਹੇਵੰਦ ਆ। ਲੇਕਿਨ ਖਾਣਾ ਆਪਣਾ ਇਹਨੂੰ ਬੜਾ ਧਿਆਨ ਦੇ ਨਾਲ ਚਾਹੀਦਾ, ਬਹੁਤ ਜ਼ਿਆਦਾ ਮਾਤਰਾ ਵਿੱਚ ਨਹੀਂ ਖਾਣਾ। ਹੁਣ ਆਪਾਂ ਜਿਹੜਾ ਸਾਰਾ ਮਿਕਸਚਰ ਇਹਨੂੰ ਚੰਗੀ ਤਰ੍ਹਾਂ ਰਲਾ ਲਿਆ ਆ। ਜਿਉਂ-ਜਿਉਂ ਇਹ ਠੰਡਾ ਹੋਊਗਾ ਥੋੜ੍ਹਾ ਜਿਹਾ ਥਿੱਕ ਹੁੰਦਾ ਜਾਣਾ ਆ ਅਤੇ ਹੁਣ ਆਪਾਂ ਇਹਦੀਆਂ ਜਿਹੜੀਆਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਆ, ਕਿਉਂਕਿ ਅਲਸੀ ਥੋੜ੍ਹੀ ਜਿਹੀ ਹੱਥਾਂ ਵਿੱਚ ਫੜਨ ਦੇ ਯੋਗ ਹੋ ਚੁੱਕੀ ਆ। ਸਾਰੀਆਂ ਪਿੰਨੀਆਂ ਇਸੇ ਤਰ੍ਹਾਂ ਬਣਾ ਕੇ ਆਪਾਂ ਤਿਆਰ ਕਰ ਲੈਂਦੇ ਹਾਂ ਅਤੇ ਬਾਕੀ ਇਹ ਦੇਸੀ ਢੰਗ ਜਿਹੜਾ ਬਣਾਉਣ ਦਾ ਬਹੁਤ ਹੀ ਸੌਖਾ ਆ। ਅਲਸੀ ਦੀਆਂ ਪਿੰਨੀਆਂ ਕੋਈ ਵੀ ਇਸੇ ਤਰੀਕੇ ਦੇ ਨਾਲ ਬਣਾ ਕੇ ਅਤੇ ਆਪਣੇ ਘਰੇ ਵੀ ਤਿਆਰ ਕਰ ਸਕਦਾ ਆ। ਸਾਰਿਆਂ ਦਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।